ਗੱਡੀ ਨਾ ਬੰਦ ਹੋ ਜਾਵੇ ਕਿਤੇ। ਲਓ ਜੀ, ਇੱਧਰ ਤਾਂ ਹੜ੍ਹ ਵਾਲਾ ਹੀ ਕੰਮ ਹੋ ਗਿਆ ਹੈਂ। ਆਹ ਦੇਖੋ ਤੁਸੀਂ, ਥੋੜਾ ਥੋੜਾ ਚੱਕ ਚਕਾ ਦੇ ਮਾੜਾ ਜਿਹਾ, ਮੈਂ ਵਜਨ ਬਹੁਤ ਆ। ਬਿੱਟੂ ਕਹਿੰਦਾ ਮੀਂਹ ਕਰਕੇ, ਮੀਂਹ ਕਰਕੇ ਨਹੀਂ ਬਿੱਟੂ, ਇਹਦੇ ਚ ਦਾਣਾ ਟੁੱਕ ਹੋਇਆ ਬੰਨੇ ਰਹੀ ਜਿਹੜੀਆਂ ਛੱਲ ਉਹ ਨਹੀਂ, ਕੌਆ ਖਾ ਗਿਆ, ਕੌਆ ਸਾਲਾ ਇੰਨਾ ਖਾ ਗਿਆ,
दाना उतना है नहीं, सारे कौवा ने खा गया, तोता भी खा गया सारे।
ਕੌਏ ਯਾਰ ਤੋਤੇ ਹੀ ਖਾ ਗਏ ਚਾਰ ਕਿੱਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਾਈ ਰੋਪੜ ਮੀਂਹ ਪੈ ਰਿਹਾ ਬਹੁਤ ਜ਼ੋਰ ਦਾ। ਦੱਸਿਓ ਤੁਸੀਂ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ ਤੇ ਕਿੱਥੇ ਕਿੱਥੇ ਪੈ ਲਿਆ। ਅੱਜ ਦੱਸਿਆ ਹੋਇਆ ਤਾਂ ਨੈੱਟ ਪਰ। ਵੈਸੇ ਅੱਜ ਅਸੀਂ ਮੱਕੀ ਦਾ ਅਚਾਰ ਲੱਗੇ ਤੇ ਜੀ ਪਾਉਣ, ਹਜੇ ਇੱਕੇ ਟਰਾਲੀ ਦਾ ਟੋਕਾ ਹੋਇਆ ਤਾਂ ਜਦ ਤੱਕ ਮੀਂਹ ਆ ਗਿਆ। ਮੈਂ ਤਾਂ ਸਗੋਂ ਦੁੱਧ ਵੀ ਕੈਂਸਲ ਕਰਿਆ, ਪਹਿਲਾਂ ਮੈਂ ਤਿਆਰ ਹੋ ਗਿਆ ਦੁੱਧ ਨੂੰ, ਫੇਰ ਜਦ ਮੀਂਹ ਵਾਲਾ ਮੌਸਮ ਲੱਗਿਆ ਮੈਂ ਕਿਹਾ ਚੱਲ ਬਾਈ ਕੱਲਾ ਕਿੱਧਰ ਕਿੱਧਰ ਹੋਊਗਾ, ਹਜੇ ਕਾਗਜ਼ ਲਿਆਉਣਾ ਤਾਂ ਜੀ ਉੱਪਰ ਢੱਕਣੇ ਨੂੰ ਹਨਾ, ਤੇ ਮੈਂ ਕਿਹਾ ਚੱਲ ਦੁੱਧ ਸ਼ਾਮੀ ਪਾ ਦਾਂਗੇ, ਵੀ ਪਹਿਲਾਂ ਆਪਣਾ ਅਚਾਰ ਵਾਲਾ ਕੰਮ ਕਰ ਲਈਏ। ਪਰ ਰੋਪੜ ਆਇਆ ਵਾ ਤਾਂ ਜੀ ਰੋ ਇੱਥੇ ਮੈਨੂੰ ਇੱਕ ਕੰਮ ਤਾਂ ਲੈਬੋਰਟਰੀ 'ਚ ਥੋੜ੍ਹਾ ਜਿਹਾ, ਮੈਂ ਉੱਧਰ ਚਲੇ ਗਿਆ। ਲੈਬੋਰਟਰੀ 'ਚੋਂ ਹੀ ਸਮਝ ਲਓ ਇੱਕ ਘੰਟੇ ਬਾਅਦ ਨਿਕਲਿਆ ਮੈਂ, ਪਾਣੀ ਸੜਕ ਪਰ ਇੰਨਾ ਚੱਲਦਾ ਹਨਾ। ਤੇ ਦੇਖੋ ਫਿਰ ਨਜ਼ਾਰੇ ਮੀਂਹ ਦੇ ਤੁਸੀਂ ਹਨਾ। ਹੁਣ ਮੈਂ ਲੈਬੋਰਟਰੀ 'ਚੋਂ ਗੱਡੀ 'ਚ ਆ ਗਿਆ ਆਪਣੀ 'ਚ, ਬੂਟ ਮੇਰੇ ਭਿੱਜ ਗਏ ਸਾਰੇ। ਆਹ ਦੇਖੋ ਤੁਹਾਨੂੰ ਦਿਖਾ। ਲਓ ਜੀ ਬਾਈ, ਮੀਂਹ ਨੇ ਠਾਲਤਾ ਕਹਿਰ। ਹੂੰ ਅੱਜ ਕਰਤਾ ਰੋਪੜ 'ਚ ਪਾਣੀ ਉਹ ਪਾਣੀ ਮੀਂਹ ਨੇ। ਆ ਤੁਸੀਂ ਦੇਖ ਸਕਦੇ ਆ ਸਾਰੀਆਂ ਦੁਕਾਨਾਂ ਦੇ ਨਾ ਕੰਢਿਆਂ ਤੱਕ ਪਾਣੀ ਆਇਆ ਵਾ, ਅੰਦਰ ਵੜਨੇ ਵਾਲਾ ਹੋਇਆ ਵਾ। ਆਹ ਦੇਖ ਲਓ, ਫੁੱਟ ਫੁੱਟ ਪਾਣੀ ਚੱਲਦਾ ਸੜਕਾਂ ਪਰ। ਹੈਂ ਜੇ ਕੋਈ ਗੱਡੀ ਤੇਜ਼ ਲੰਘ ਜਾਂਦੀ ਆ, ਆ ਜਦੇ ਛੱਲ ਵੱਜਦੀ ਅੰਦਰ ਨੂੰ ਪਾਣੀ ਦੀ। ਲਓ ਐਦਾਂ ਲੰਘੇ ਨਾ ਕੱਲਾ ਕੱਲਾ ਬੰਦਾ ਪਿਆਰ ਨਾਲ, ਫੇਰ ਠੀਕ ਰਹਿੰਦਾ। ਦੇਖ ਸਕਦੇ ਆ ਭਾਈ ਪਾਣੀ ਉਹ ਪਾਣੀ। ਉਹ ਦੇਖੋ ਗੱਡੀ ਆ ਰਹੀ। ਕਰ ਲਾ ਕਰ ਲਾ ਵੀਰੇ, ਗਾਹਾਂ ਨੂੰ ਜਾਮ ਲੱਗ ਗਿਆ ਓਏ।
ਆਹ ਉਹ ਸਿਲੰਡਰ ਵਾਲੀ ਉਹ ਕਹਿੰਦਾ ਮੜੀ ਟੂਟੀ ਬੰਦ ਕਰ ਦੋ
ਆਹ ਪਾਣੀ ਦੇਖ ਲਓ,
ਜਿਹੜੀ ਲੰਗਰ ਵਾਲੀ ਸਿਲੰਡਰ ਵਾਲੀ ਨਹੀਂ ਉਹ ਉਹੀ ਵਾਲੀ
ਉਹ ਬਾਈ ਵੇਪਰ ਲਈ ਖੜਾ, ਜਿਹੜਾ ਵੀ ਮਤਲਬ ਪਾਣੀ ਆਉਂਦਾ ਅੰਦਰ ਜਦੇ ਕੱਢਣਾ ਪੈਂਦਾ ਬਾਹਰ, ਕਿਉਂਕਿ ਦੁਕਾਨਾਂ ਹੁਣ ਨੀਵੀਆਂ ਹੋ ਗਈਆਂ, ਸੜਕਾਂ ਉੱਚੀਆਂ ਹੋਈ ਜਾਂਦੀਆਂ, ਉਹਦੇ ਕਰਕੇ ਪਾਣੀ ਭਾਈ ਅੰਦਰ ਆਉਂਦਾ ਸਾਰਾ ਹੀ। ਗੱਡੀਆਂ ਦਾ ਜਾਮੇ ਲੱਗ ਗਿਆ ਇੱਥੇ ਤਾਂ। ਹਾਂ ਪਤਾ ਨਹੀਂ ਕਿਸੇ ਦਾ ਕਿਆ ਰੁੜੀ ਆਉਂਦਾ।
ਉੱਪਰ ਤੇ ਜਿਹੜਾ ਬਾਹਰ ਕੱਢ ਕੇ ਦੇਖ ਲਾ, ਉਦਾਂ ਹੀ ਥੱਲੇ ਉਹ ਉੱਪਰ ਥੱਲੇ ਹੁੰਦੀ ਹੈ।
ਥੈਲਾ ਆ ਗਿਆ ਕਿਸੇ ਦਾ ਰੁੜ ਕੇ ਓਏ। ਪਾਣੀ ਦੀ ਬਾਈ ਸਪੀਡ ਚੈੱਕ ਕਰ ਸਕਦੇ, ਪਾਣੀ ਬਹੁਤ ਤੇਜ਼ ਆ ਰਿਹਾ। ਗੱਡੀ ਹੈ ਤਾਂ ਮੇਰੇ ਕੋਲ ਵੀ ਗੱਡੀ ਆ, ਪਰ ਉਹ ਅੱਗੇ ਖੜੀ ਗੱਡੀ ਉਹ। ਹੁਣ ਜੇ ਇੱਥੇ ਨੂੰ ਲੰਘੂਗੇ ਤਾਂ ਬੂਟਾਂ 'ਚ ਪਾਣੀ ਪੈ ਜਾਣਾ। ਹੈਂ, ਫਸ ਗਏ ਹੁਣ ਤਾਂ ਵਿਚਾਲੇ। ਦੇਖਦੇ ਆ ਹੁਣ, ਖੜੇ ਆ ਉਰੇ ਸਟੋਰ ਕੋਲ, ਲੈਬ ਕੋਲ, ਸੀ ਕੇ ਲੈਬ ਸਰਕਾਰੀ ਹਸਪੀਟਲ ਦੇ ਸਾਹਮਣੇ ਖੜਾ ਭਾਈ। ਦੇਖਦੇ ਆ ਹੁਣ ਕਿਆ ਬਣਦਾ, ਨਹੀਂ ਤਾਂ ਫਿਰ ਬੂਟੇ ਭਿਉਣੇ ਪੈਣੇ ਆ। ਪਾਣੀ ਮਾੜਾ ਜਿਹਾ ਸਾਫ਼ ਜਿਹਾ ਹੋ ਜਾਵੇ, ਹਜੇ ਤਾਂ ਗੰਦਾ ਜਿਹਾ ਪਾਣੀ ਆ ਰਿਹਾ। ਆਹ ਦੇਖੋ ਪਾਣੀ
ਮੈਂ ਬਾਹਰ ਬੈਠਾ ਵੇਖ।
ਉਰੇ ਆ ਕੇ ਗੱਡੀਆਂ ਹੌਲੀ ਹੋ ਜਾਂਦੀਆਂ ਮੂਹਰੇ ਗੱਡੀ ਖੜੀ ਕਰਕੇ, ਨਹੀਂ ਤਾਂ ਪਹਿਲਾਂ ਗੱਡੀਆਂ ਇਹੋ ਜਿਹੀਆਂ ਲੰਘੀਆਂ, ਪਾਣੀ ਸਿੱਧਾ ਅੰਦਰ, ਜਮਾਂ ਹੀ ਕਿਨਾਰੇ ਨਾਲੇ ਚੱਲਦਾ ਪਾਣੀ। ਆਹ ਦੇਖੋ, ਆਹ ਕਿਨਾਰਾ ਅੰਦਰ ਦੁਕਾਨ ਨੀਵੀਂ ਆ, ਉਹਦੇ ਕਰਕੇ ਮੁਸ਼ਕਲ ਹੋ ਜਾਂਦੀ। ਆਹ ਦੇਖ ਲਓ ਬਾਈ ਪਾਣੀ ਕਿਹੜੇ ਹਿਸਾਬ ਨਾਲ ਚੱਲਦਾ। ਹੂੰ ਸਾਰੀ ਗਲੀ 'ਚ ਪਾਣੀ ਓ ਪਾਣੀ। ਅੱਜ ਤਾਂ ਰੱਬ ਨੇ ਰੰਗੇ ਲਾ ਤੇ। ਮੀਂਹ ਕਹਿੰਦੇ ਤੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਅੱਜ ਤਾਂ ਬੇਹਿਸਾਬੇ ਪਾਤਾ। ਬਹੁਤ ਤੇਜ਼ ਮੀਂਹ ਹੈ। ਹੁਣ ਘਟਿਆ ਥੋੜਾ ਜਿਹਾ, ਨਹੀਂ ਹੁਣ ਤੱਕ ਤਾਂ ਬਹੁਤ ਪਿਆ। ਆਹ ਦੇਖੋ, ਆ ਕੋਈ ਮੇਰੇ ਭਾਈ ਫਿਰਦਾ ਭਾਈ ਰੋਜੀ ਵਿਚਾਰਾ। ਮੈਂ ਅੱਜ ਦੁੱਧ ਸ਼ਾਮ ਨੂੰ ਪਾਉਣਾ, ਫਰਿੱਜ 'ਚ ਲਾਇਆ ਹੋਇਆ।
ਤੇਲ ਦੇਖੋ ਮੈਂ ਅੱਗੇ ਤੋਂ ਗਲਤ
ਆ ਗਿਆ ਓਏ ਪਾਣੀ,
ਉਹ ਵੀ ਵੀ ਲੈ ਗਿਆ।
ਬਹੁਤ ਤੇਜ਼ ਮੀਂਹ ਪੈ ਗਿਆ ਭਾਈ, ਬਹੁਤ ਜ਼ੋਰ ਦਾ ਮੀਂਹ ਪਿਆ। ਇਹ ਇਹ ਮੈਨੂੰ ਲੱਗਦਾ ਹੁਣ ਤੱਕ ਦੀ ਜਿਹੜੀ ਬਰਸਾਤ ਪਈ ਆ, ਇਹ ਸਭ ਤੋਂ ਤਕੜਾ ਮੀਂਹ ਪਿਆ ਹੁਣ ਤੱਕ। ਪਹਿਲਾਂ ਪਏ ਐ ਤਾਂ ਮੀਂਹ, ਪਰ ਇੰਨਾ ਨਹੀਂ ਤਾਂ ਪਿਆ। ਆਹ ਮੀਂਹ ਸੌੜੋਂ ਚੰਗਾ ਪੈ ਗਿਆ, ਫੁੱਟ ਫੁੱਟ ਪਾਣੀ ਚੱਲਦਾ ਉਰੇ ਹੁਣ ਸਮਝ ਲਓ। ਲਓ ਬਾਈ ਪਾਣੀ ਦੇਖੋ ਤੁਸੀਂ, ਹੂੰ ਮਾਰਦਾ ਛੱਲਾਂ ਪੂਰੀਆਂ। ਮੈਨੂੰ ਵੀ ਹੁਣ ਇੱਕਣਾ ਹੀ ਨਿਕਲਣਾ ਪਿਆ, ਬੂਟ ਭਿੱਜ ਗਏ ਸਾਰੇ ਹੀ। ਦੇਖ ਸਕਦੇ ਪਾਣੀ ਤੁਸੀਂ ਰੋਪੜ ਦਾ, ਰੋਪੜ ਦਾ ਹਾਲ। ਆਹ ਸਾਰਿਆਂ ਨੇ ਮੂਹਰੇ ਕੰਧਾਂ ਕਰੀਆਂ ਹੋਈਆਂ ਤਾਂ ਬਚੇ ਹੋਏ ਆ, ਨਹੀਂ ਸਭ ਦੇ ਅੰਦਰ ਪਾਣੀ ਚਲੇ ਜਾਣਾ ਦਾ। ਗੱਡੀ ਖੜੀ ਤੀ ਆਪਣੀ ਦੂਰ, ਭਿੱਜ ਗਏ। ਚੱਲ ਹੁਣ ਕੋਈ ਟੈਨਸ਼ਨ ਨਹੀਂ। ਹਾਂ ਗੱਡੀ 'ਚ ਆ ਗਏ ਆਪਾਂ। ਬਾਈ ਮੀਂਹ ਇਹ ਬਹੁਤ ਪਿਆ, ਐਨ ਪੂਰਾ ਮੀਂਹ ਠੋਕ ਕੇ ਪਿਆ ਐਨ ਚੰਗਾ। ਹੁਣ ਫੋਨ ਕਰ ਲਈ ਇੱਕ ਵਾਰ ਸਾਫ਼, ਫੋਨ 'ਤੇ ਵੀ ਕੈਮਰੇ ਮੂਹਰੇ ਵੀ ਪਾਣੀ ਪੈ ਗਿਆ। ਬੂਟ ਸਾਰੇ ਭਿੱਜ ਗਏ, ਮੂਰੀਆਂ ਚੜਾ ਕੇ ਫਿਰ ਮੈਂ ਮੀਂਹ ਦੇ ਵਿੱਚੇ ਨਿਕਲਿਆ। ਮੈਂ ਕਿਹਾ ਹੁਣ ਆਏ ਨਹੀਂ, ਇਹਨੇ ਤਾਂ ਹਟਣਾ ਨਹੀਂ, ਮੈਂ ਕਿਹਾ ਵੀ ਆਪਾਂ ਨੂੰ ਨਿਕਲਣਾ ਪੈਣਾ। ਆ ਤੁਸੀਂ ਪਾਣੀ ਦੇਖ ਸਕਦੇ ਆ, ਮੀਂਹ ਕਿੰਨਾ ਪਾਣੀ ਆ। ਠੀਕ ਆ ਜੀ। ਆ ਅੰਕਲ ਜੀ ਫਿਰਦੇ ਆ ਦੋਜੀ ਦੋਜੀ ਬੰਦੇ ਦੀ ਜ਼ਿੰਦਗੀ ਦੇਖ ਲਓ ਹਨਾ। ਚਲੋ ਕੱਲਾ ਦੋਜੀ ਨਹੀਂ ਭਾਈ, ਬਹੁਤ ਇਹੋ ਜਿਹੇ ਡਿਊਟੀਆਂ ਵਾਲੇ ਹੋ ਗਏ। ਹਰੇਕ ਨੂੰ ਚਲੋ ਕੰਮ ਤਾਂ ਜਿਹੜਾ ਕਰਨਾ ਉਹ ਜ਼ਰੂਰੀ ਹੋ ਆ ਹਨਾ। ਤੇ ਹੁਣ ਮੈਂ ਕਾਗਜ਼ ਲੈਣਾ ਜੀ ਅਚਾਰ ਨੂੰ, ਆਜੋ ਚੱਲਦੇ ਆਂ ਫਿਰ ਅੱਗੇ। ਭਾਈ ਦੇਖ ਸਕਦੇ ਤੁਸੀਂ ਮੀਂਹ ਦਾ ਹਾਲ ਦੇਖ ਲਓ, ਔਖਾ ਜੀ ਇਹੋ ਜਿਹੇ ਮਾ ਕੰਮਕਾਰ ਵਾਲੇ ਬੰਦੇ ਦਾ ਔਖਾ ਹੋ ਜਾਂਦਾ। ਪਾਣੀ ਉਹ ਪਾਣੀ ਸਭ ਪਾਸੇ, ਜਿਹੜੀ ਮਰਜ਼ੀ ਸੜਕ 'ਤੇ ਚੱਲ ਜਾਓ, ਫੁੱਟ ਫੁੱਟ ਪਾਣੀ ਫਿਰਦਾ ਹੈਂ। ਆਹ ਦੇਖ ਲਓ, ਗੱਡੀ ਵੀ ਚਲਾਉਣੀ ਔਖੀ ਹੋਈ ਪਈ ਆ, ਕਿਉਂਕਿ ਐਂ ਦੇਖ ਕੇ ਚਲਾਉਣੀ ਪੈਂਦੀ। ਜਿਹੜੇ ਵਿਚਾਰੇ ਤੁਰ ਕੇ ਜਾਂਦੇ ਆ ਫਿਰ ਕਿਆ ਫਾਇਦਾ ਅਗਲੇ ਕੋ ਛੱਟੇ ਪਾਉਂਗੇ, ਅਗਲਾ ਦਿਲ ਮੈਂ ਗਾਲਾਂ ਕੱਢਦਾ। ਇੱਥੇ ਦਾ ਪਾਣੀ ਜ਼ਿਆਦਾ ਲੱਗਦਾ ਮੈਨੂੰ, ਇੱਥੇ ਦਾ ਪਾਣੀ ਘੱਟੋ ਘੱਟ ਉਹ ਦੇਖੋ ਗੱਡੀ ਦੇ ਬੰਪਰ ਨੂੰ ਪਾਣੀ ਲੱਗ ਰਿਹਾ, ਫੁੱਟ ਤੇ ਵੀ ਜ਼ਿਆਦਾ ਹੀ ਪਾਣੀ ਆ ਉਰੇ, ਦੇਖ ਸਕਦੇ ਤੁਸੀਂ ਪੂਰਾ ਪਾਣੀ ਜ਼ੋਰ ਦਾ। ਉੱਪਰੋਂ ਪਾਣੀ ਬਹੁਤ ਆ ਰਿਹਾ ਬਾਜ਼ਾਰ ਵਾਲੀ ਸਾਈਡ ਤੋਂ। ਆਹ ਜਿਹੜੀ ਸੜਕ ਇੱਧਰੋਂ ਆ ਰਹੀ ਹੈ ਨਾ, ਇਹ ਬਾਜ਼ਾਰ ਵਾਲੀ ਸਾਈਡ ਤੋਂ ਆ ਰਹੀ। ਉਹ ਚੱਲ ਭਾਈ ਤੋਰ ਲੈ। ਆ ਬੈਟਰੀ ਵਾਲੇ ਊਂ ਵੈਸੇ ਵਧੀਆ ਪਾਣੀ 'ਚ ਵੀ ਚੱਲੀ ਜਾਂਦੇ। ਬੱਲਾ ਬੱਲਾ ਬੱਲਾ, ਅੱਗੇ ਤਾਂ ਸਾਰੀ ਸੜਕ ਪਰੇ ਪਾਣੀ ਆ। ਉਹ ਬੱਲੇ ਉਹ ਤੇਰੇ, ਸਾਰੀ ਉਹ ਸੜਕ 'ਤੇ ਪਾਣੀ ਉਹ ਪਾਣੀ। ਦੇਖੋ ਦੇਖ ਸਕਦੇ ਤੁਸੀਂ ਪਾਣੀ ਜੀ ਕਿਹੜੇ ਹਿਸਾਬ ਨਾਲ ਹੋਇਆ ਵਾ ਪਾਣੀ। ਕਿਤੇ ਗੱਡੀ ਵੀ ਨਾ ਬੰਦ ਹੋ ਜਾਵੇ ਮੇਰੀ, ਮੈਨੂੰ ਲੱਗਦਾ ਜਿੱਥੇ ਤੱਕ। ਦੇਖੋ ਪਾਣੀ ਆ ਗੱਡੀ ਦੇ ਕੋਲ ਪਾਣੀ ਤੁਸੀਂ ਦੇਖ ਸਕਦੇ, ਗੱਡੀ ਨਾਲੇ ਜਮੀ ਸਲੋ ਜਾ ਰਹੀ ਆ, ਪਰ ਪਾਣੀ ਹੈ ਹੀ ਬਹੁਤ ਆ। ਹੁਣ ਕਰੀਏ ਕਿਆ, ਇੱਥੇ ਦਾ ਅੱਜ ਟੋਏ ਟੱਪੇ ਦਾ ਵੀ ਨਹੀਂ ਪਤਾ ਲੱਗਣਾ। ਚਲੋ ਅਸੀਂ ਤਾਂ ਭੇਤੀ ਆ ਥੋੜ੍ਹੇ ਜਿਹੇ ਉਰੇ, ਕਿਉਂਕਿ ਰੋਜ਼ ਲੰਘਦੇ ਆ, ਨਵੇਂ ਬੰਦੇ ਵਾਸਤੇ ਔਖਾ ਹੋ ਜਾਂਦਾ ਜੇ ਕਿਤੇ ਟੋਆ ਟੱਪਾ ਏ, ਇਹੋ ਜਿਹੇ ਮੈਂ ਪਤਾ ਵੀ ਨਹੀਂ ਲੱਗਦਾ। ਤੇਰੀ ਇੱਧਰ ਦਾ ਪਾਣੀ ਜ਼ਿਆਦਾ ਹੀ ਹੈ, ਮੈਨੂੰ ਲੱਗਦਾ ਗੱਡੀ ਉਹ ਨਾ ਬੰਦ ਹੋ ਜਾਵੇ ਜਿਹੜੇ ਹਿਸਾਬ ਨਾਲ ਪਾਣੀ ਆ, ਦੇਖ ਸਕਦੇ ਤੁਸੀਂ। ਬੱਲਾ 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 ਭਰਾਵਾ। ਚਲੋ ਹੁਣ ਪਹਿਲਾਂ ਗੱਡੀ ਉਹ ਚਲਾ ਲਈਏ, ਪਾਣੀ ਫੇਰ ਦੇਖਦੇ ਆ ਜੀ। ਲਓ ਜੀ ਕਾਗਜ਼ ਆਪਾਂ ਨੇ ਲਿਆ ਲੈ, ਆ ਪਿਆ ਕਾਗਜ਼ ਪਿੱਛੇ, ਪਤੰਦਰ ਸਗੋਂ ਥੱਲੇ ਹੀ ਸੱਟ ਗਿਆ।
ਥੱਲੇ ਕਹਿਣ ਦਾ ਮਤਲਬ ਸੀਟ ਪਰ ਕਿਹਾ ਤਾਂ ਉਹਨੂੰ ਰੱਖਦੀ, ਉਹ ਇੱਥੇ ਸੀਟ ਦੇ ਵਿੱਚੇ ਫਸਾ ਗਿਆ। ਚਲੋ ਕੋਈ ਗੱਲ ਨਹੀਂ। ਤੇ ਮੀਂਹ ਬਾਈ ਹਟਣ ਦਾ ਨਾਮ ਨਹੀਂ ਲੈ ਰਿਹਾ। ਜਦ ਤੇ ਬਾਅਦ ਵੀ ਸਮਝ ਲਓ ਇੱਕ ਘੰਟਾ ਹੋ ਗਿਆ ਮੈਨੂੰ ਉਰੇ ਆਏ ਨੂੰ। ਉਰੇ ਰਸ਼ ਬਹੁਤ ਆ, ਇੱਕ ਮੀਂਹ ਕਰਕੇ ਇਹਨਾਂ ਦੇ ਇੱਕ ਦੋ ਬੰਦੇ ਆਏ ਨਹੀਂ, ਤਾਂ ਕਰਕੇ ਸਮਾਨ ਹੌਲੀ ਹੌਲੀ ਉਹ ਵਿਚਾਰੇ ਕੱਢ ਰਹੇ ਜਿਹੜੇ ਹੈਗੇ ਬੰਦੇ, ਹਨਾ। ਤੇ ਚਲੋ ਕਾਗਜ਼ ਹੁਣ ਆਪਣਾ ਲੈ ਹੋ ਗਿਆ, ਹੁਣ ਆਪਾਂ ਚੱਲੀਏ ਘਰਾਂ, ਦੇਖੀਏ ਜਾ ਕੇ। ਇੱਕ ਦੋ ਟਰਾਲੀਆਂ ਮੈਨੂੰ ਲੱਗਦਾ ਸ਼ਾਇਦ ਹੋ ਗਈਆਂ ਦੀਆਂ, ਕੋਤਰਾ ਹੋ ਗਿਆ ਤਾਂ ਉਹਨਾਂ ਦਾ ਟੋਕਾ। ਦੇਖਦੇ ਆ ਹੁਣ ਜਾ ਕੇ ਕਾਹਦੇ ਗੱਲ ਢੱਕਿਆ ਹੋਣਾ ਉਹ ਉਹਨਾਂ ਨੇ ਬਾਈ ਇਹਨਾਂ ਨੇ, ਪਤਾ ਨਹੀਂ ਕਿਆ ਹੋਣਾ ਸਿਸਟਮ। ਹੁਣ ਘਰਾਂ ਜਾ ਕੇ ਦੇਖਦੇ ਆ ਜੀ। ਲੋਕ ਭਾਈ ਮੀਂਹ ਤੇ ਬਚਣੇ ਨੂੰ ਪੁਲ ਦੇ ਥੱਲੇ ਖੜੇ ਆ, ਹਨਾ। ਮੀਂਹ ਹੈ ਹੀ ਬਹੁਤ ਆ ਜੀ, ਕਿਆ ਕਰੇ ਬੰਦਾ। ਇੱਕ ਤਾਂ ਹੋਵੇ ਵੀ ਬੰਦਾ ਮੀਂਹ 'ਚ ਚਲੋ ਫਿਰ ਵੀ ਤੁਰਿਆ ਹੋਇਆ, ਪਰ ਇਹੋ ਜਿਹੇ ਮੈਂ ਠੰਡ ਲੱਗਣ ਲੱਗ ਜਾਂਦੀ, ਹੁਣ ਤਾਂ ਹਟਣ ਦਾ ਨਾਮ ਹੀ ਨਹੀਂ ਲੈਂਦਾ ਮੀਂਹ। ਆ ਦੇਖ ਲਓ ਪਾਣੀ, ਹੈਂ। ਤਾਂ ਕਰਕੇ ਹੁਣ ਮੋਟਰਸਾਈਕਲ ਵਾਲੇ ਬੰਦੇ ਨੇ ਤਾਂ ਫਿਰ ਕਿਤੇ ਰੁਕਣਾ ਹੀ ਆ ਵਿਚਾਰੇ ਨੇ। ਮੀਂਹ ਨੇ ਤਾਂ ਕਹਿਰੇ ਠਾਲਤਾ। ਕਹਿੰਦੇ ਤੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਰੱਬ ਕਹਿੰਦਾ ਚੱਕੋ ਮੀਂਹ। ਹੁਣ ਹੁਣ ਅਰਦਾਸਾਂ ਕਰੀ ਜਾਣੀਆਂ, ਉਹ ਰੱਬਾ ਬੱਸ ਕਰ ਓਏ, ਬਹੁਤ ਵਰਖਾ ਹੋ ਗਈ, ਰੱਬਾ ਬੱਸ ਕਰ। ਸਾਡੇ ਲੋਕ ਵੀ ਰੱਬ ਨੂੰ ਕਿਧਰੇ ਨੂੰ ਨਹੀਂ ਟਿਕਣ ਦਿੰਦੇ ਭਾਈ। ਚਲੋ ਮਾਲਕ ਜੋ ਕਰਦਾ ਠੀਕ ਹੀ ਕਰਦਾ, ਹਨਾ। ਆਹ ਦੇਖ ਲਓ ਮੀਂਹ ਨੇ ਸੀਸੇ ਤੋੜਨੇ ਵਾਲੇ ਕਰੇ ਪਏ ਆ, ਨਹੀਂ ਜ਼ੋਰ ਜ਼ੋਰ ਨਾਲ ਵੱਜ ਰਿਹਾ ਨਾ ਸੀਸਿਆਂ ਪਰ, ਬਹੁਤ ਜ਼ੋਰ ਜ਼ੋਰ ਨਾਲ ਪੂਰਾ ਮੀਂਹ ਪੈ ਰਿਹਾ ਇਸ ਵਕਤ, ਪੂਰਾ ਤੇਜ਼ ਐਨ। ਸਾਡੇ ਪਿੰਡ ਵੱਲ ਵੀ ਐਨ ਪੂਰਾ ਪੈ ਰਿਹਾ ਜੀ। ਇਹ ਪਿੰਡ ਵੱਲ ਦੀ ਵੀਡੀਓ ਆ, ਪਹਿਲਾਂ ਰੋਪੜ ਗਏ ਹੋਏ ਤੇ ਦੇਖ ਸਕਦੇ ਆ ਤੁਸੀਂ। ਲਓ ਜੀ ਪਹੁੰਚ ਗਏ ਆਪਾਂ ਘਰਾਂ। ਬਿੱਟੂ ਦਾ ਕੰਮ ਹੋ ਗਿਆ ਸੌਖਾ,
सूखा क्या होगा, वजन हो गया, वजन हो गया।
ਵਜਨ ਹੋ ਗਿਆ, ਹਾਂ ਪਾਣੀ ਨਾਲ ਹੈ।
हाँ, एक एक मंगरी का मार्जिन हो गया।
ਪਤਾ ਗੱਲ ਕਿਆ ਮੈਂ ਤੈਨੂੰ ਦੱਸਦਾ ਬਿੱਟੂ, ਵਜਨ ਇਹਦੇ ਚ ਪਾਣੀ ਦਾ ਨਹੀਂ ਹੋਇਆ।
हाँ
ਇਹ ਪਤਾ ਕਾਹਦਾ ਵਜਨ ਹੋ ਗਿਆ? ਇੱਕ ਤਾਂ ਇਹ ਟੋਕਾ ਬਰੀਕ ਬਹੁਤ ਆ, ਬਰੀਕ ਕਰਕੇ ਨਾ ਮਾਲੇ ਜ਼ਿਆਦਾ ਪੈ ਜਾਂਦਾ ਪੱਲੀ 'ਚ, ਗੱਲ ਆਹ ਏ।
हम्म हाँ जी, हाँ।
ਇੱਕ ਇਹਦੇ 'ਚ ਦਾਣਾ ਬਹੁਤ ਆ, ਹੁਣ ਸਾਰੀ ਛੱਲੀ ਵਿੱਚੇ ਤਾਂ ਟੁੱਕ ਹੋਈ ਵੀ। ਤੇ ਟੋਕਾ ਭਾਈ ਮਸ਼ੀਨ ਵਾਲੇ ਤਾਂ ਹੁਣ ਤਾਂ ਚਲੇ ਗਏ ਉਹ। ਫਿਰ ਹੁਣ ਮੀਂਹ ਪੈਣ ਕਰਕੇ ਬਾਹਰ ਹੋ ਗਿਆ ਬਹੁਤ ਜ਼ਿਆਦਾ ਗਿੱਲਾ। ਗਿੱਲਾ ਹੋਣ ਕਰਕੇ ਟੋਕੇ ਦੀ ਇੱਕ ਟਰਾਲੀ ਉਰੀ ਸਟਾ ਲਈ। ਫਿਰ ਹੁਣ ਚਲੋ ਇਹ ਡੰਗਰਾਂ ਨੂੰ ਪਾ ਦਾਂਗੇ, ਹਨਾ। ਬਣੀ ਨਹੀਂ ਫਿਰ ਬਾਈ ਗੱਲ ਮੀਂਹ ਹੈ।
ਮੀਂਹ ਬਹੁਤ ਪੈ ਗਿਆ।
ਮੀਂਹ ਬਹੁਤ ਪੈ ਗਿਆ ਹਨਾ?
ਕੀ ਕਰਾਈਏ,
ਹਾਂ, ਮੀਂਹ ਜ਼ਿਆਦਾ ਪੈ ਗਿਆ। ਕਿੰਨਾ ਨਾ ਕਿੰਨਾ ਕੁ ਦੋ ਟਰਾਲੀਆਂ ਨਹੀਂ ਬਣੀਆਂ ਦੀਆਂ?
ਮੀਂਹ ਜ਼ਿਆਦਾ ਪੈ। ਨਾ ਨਾ, ਇੱਕੇ ਆ, ਇੱਕ ਵੀ ਪੂਰੀ ਨਹੀਂ, ਇੱਕ ਵੀ ਪੂਰੀ ਨਹੀਂ ਸੀ ਹਲੇ ਹਲ ਹੈ ਇਹ।
ਅੱਛਾ, ਇਹੀ ਬਣੀ। ਅੱਛਾ
ਪੌਣੀ ਕੁ ਟਰਾਲੀ ਹੋਈ ਤੇ ਇਹਨਾਂ ਨੂੰ ਮੀਂਹ ਆ ਗਿਆ,
ਅੱਛਾ ਅੱਛਾ, ਮੈਂ ਤਾਂ ਕਿਹਾ ਕਿਤੇ ਦੋ ਬਣ ਗਈਆਂ, ਮੈਂ ਕਿਹਾ ਇੱਕ ਉੱਧਰ ਧਰਾਤੀ ਕਿਤੇ ਸ਼ਾਇਦ।
ਮੀਂਹ ਆ ਗਿਆ। ਨਹੀਂ ਨਹੀਂ, ਇਹੀ ਆ ਇੱਕੋ। ਫਿਰ ਇੱਧਰ ਟਰੈਕਟਰ ਫਸ ਗਿਆ ਯਾਰ ਉੱਥੇ, ਇੱਥੇ ਜਿੱਥੇ ਇਹਦੇ ਕੋਲ, ਟੋਏ ਕੋਲ ਟਰੈਕਟਰ ਫਸਿਆ ਵਾ।
ਕਿੱਥੇ? ਹਾਂ
ਛੋੜ ਇਹਨਾਂ ਨੇ ਤਾਂ ਕੱਢਿਆ ਹੀ ਨਹੀਂ ਉਹ।
ਹਾਂ,
ਉਹ ਦੂਆ ਲਿਆਂਦਾ ਫਿਰ ਮਸ਼ੀਨ ਵਾਲਾ ਫੋਰ ਬਾਈ ਫੋਰ, ਉਹਦੇ ਗੱਲ ਵੀ ਬਹੁਤ ਔਖਾ ਕੱਢੇ ਯਾਰ ਇੱਥੇ ਤੇ ਸਾਰੇ।
ਅੱਛਾ, ਪੰਗੇ ਹੀ ਛਿੜ ਗਿਆ ਤਾਂ ਹੈ। ਦੱਸ, ਚੱਲ ਇਹਨੂੰ ਹੁਣ ਢੱਕ ਲੈਣਾ ਦਾ ਆ, ਪੱਲੜ ਦੇ ਦੋ ਇਹਦੇ ਪਰ।
ਢੱਕਣਾ ਵੀ ਹੁਣ ਚੱਲ ਢਕੂਗੇ ਇਹਨੂੰ ਵੀ, ਢਕਿਆ ਵਾ ਵੀ ਫੇਰ ਖਰਾਬ ਹੋ ਜਾਣਾ ਯਾਰ, ਗਿੱਲਾ ਹੋਇਆ ਪਿਆ ਨਾ।
ਬਿੱਟੂ ਹੁਣ ਆਏ ਕਰ, ਤੂੰ ਤੂੜੀ ਕਰ ਦੇ ਦੋ ਦਿਨ ਬੰਦ।
ਹਾਂ, ਉਹੀ ਮੈਂ ਇਹਨੂੰ ਕਿਹਾ, ਮੈਂ ਤੂੜੀ ਬੰਦ ਕਰ ਦੇ
तूड़ी बंद कर दिया।
ਹਾਂ
ਤੇ ਨਿਰਾ ਹੀ ਚੱਲਣ ਦੇ
एक भैंस को एक भैंस को एक मंगरी।
ਹਾਂ ਹਾਂ, ਰਜਾ ਦੇ ਅੱਜ।
ਖੁੱਲਾ।
हाँ, कट्टा को वो बच्ची को सिंह वाली को दोनों को दो एक पल्ली दिया।
ਹਾਂ ਬਾ ਠੀਕ ਆ। ਰੋਪੜ ਕੋਈ ਮੀਂਹ ਪਿਆ ਭਰਾਵਾ।
ਉਰੇ ਵੀ ਮੀਂਹ ਬਹੁਤ ਆ,
ਹਾਂ,
बहुत
ਬਹੁਤ ਮੀਂਹ ਪਿਆ
ਉਹ
मी पिया।
ਉਰੇ।
ਸਾਲਾ ਗੱਡੀ ਦਾ ਸਗੋਂ ਬੰਫਰ ਜਿਹਾ ਪੱਟ ਹੋ ਗਿਆ। ਉਹ ਪਾਣੀ ਉਹ ਬੋਂਟ ਤੱਕ ਪਾਣੀ ਵੱਜਦਾ ਤਾ ਗੱਡੀ ਉਰੇ ਤੱਕ, ਉੱਪਰ ਤੱਕ। ਆਹ ਪੱਟ ਹੋ ਗਿਆ ਯਾਰ, ਆਹ ਆਹ ਸਾਰਾ ਹੀ। ਇਹ ਹੁਣ ਇਹਨੂੰ ਪੇਚ ਜੇ ਲਵਾ ਹੋਣੇ, ਲੌਕ ਜੇ ਟੁੱਟ ਗਏ ਇਹਦੇ। ਆਹ ਉਹ ਜਿਹੜਾ ਉਹ ਕਵਰ ਜਿਹਾ ਟਾਇਰ ਦੇ ਲਾਗ, ਉਹਦੇ ਲੌਕ ਜੇ ਟੁੱਟ ਗਏ, ਉਹ ਇਹਦੇ ਵਿੱਚੇ ਫਸੀ ਜਾਂਦਾ ਟਾਇਰ ਦੇ, ਆਵਾਜ਼ ਜੀ ਆਈ ਜਾਂਦੀ।
ਹੂੰ
ਚੱਲ ਇਹਦਾ ਹੁਣ ਕਰਦੇ ਆ ਇਹਨੂੰ
ਚਾਰ ਦਾ ਤਾਂ ਹੁਣ ਹਫ਼ਤੇ ਪਰ ਜਾ ਰਿਹਾ ਕੰਮ।
ਜਦ ਤੱਕ ਦਾਣਾ ਪੱਕ ਜਾਣਾ ਯਾਰ।
ਚੜੀਏ ਗਿਆ ਹੁਣ, ਹੀਲਾ ਨਹੀਂ ਕੋਈ,
हमको
ਹੂੰ,
ਹੀਲਾ ਨਹੀਂ ਕੋਈ ਹੁਣ। ਆ ਉੱਪਰ ਹਾਲ ਤਾਂ ਦੇ ਕੇ ਫੇਰ ਚੜ ਕੇ ਆ ਗਿਆ।
ਆਹੋ, ਇਹ ਤਾਂ ਹੁਣ ਖਬਰਾਂ ਕਿੰਨਾ ਕੁ ਪੈਣਾ ਹਨਾ। ਇਹ ਘਣਾ ਦੇਖ ਲਓ ਜ਼ਿਮੀਂਦਾਰ ਜੀ, ਰੱਬ ਦੇ ਮੂਹਰੇ ਜ਼ੋਰ ਨਹੀਂ ਹੈ ਕੋਈ।
अभी जंगल पट्ठे को दिया।
ਹੁਣ ਇਹਦੇ ਵਿੱਚ ਦਾਣਾ ਐਨ ਦਿਖਦਾ ਨਹੀਂ, ਦੇਖ ਲਓ ਜਿੱਦਾਂ ਹੁਣ ਆਹ ਦਾਣਾ ਨਾ, ਇਹ ਦਾਣਾ ਬਹੁਤ, ਇਹ ਤਾਂ ਚਲੋ ਛੋਟਾ ਦਾਣਾ ਹੈ। ਆਹ ਵਾਲਾ ਦਾਣਾ ਜਿੱਦਾਂ ਮੰਨ ਲਓ ਹੁਣ ਇਹਨੇ ਇੱਕ ਹਫ਼ਤੇ ਤੱਕ ਦਾਣੇ ਨੇ ਪੂਰਾ ਪੱਕ ਜਾਣਾ। ਫਿਰ ਪੱਕੇ ਵੇ ਦਾ ਇਹ ਵੀ ਹੁਣ ਵੈਸੇ ਚੜ ਗਿਆ ਸਗੋਂ ਦਾਣਾ, ਇੰਨਾ ਵੀ ਚਾਹੀਦਾ ਨਹੀਂ ਤਾਂ ਦਾਣਾ ਟੁੱਟਣਾ ਚਾਹੀਦਾ ਹੱਥ ਨਾਲ। ਇਹ ਚਲੋ ਟੁੱਟਦਾ ਤਾਂ ਹੈਗਾ ਇਹ, ਪਰ ਫਿਰ ਵੀ ਥੋੜ੍ਹਾ ਜ਼ਿਆਦਾ ਹੋ ਗਿਆ ਤਾਂ। ਪਰ ਜੇ ਹੁਣ ਇੱਕ ਹਫ਼ਤਾ ਰੁਕਣਾ ਪੈ ਗਿਆ ਜੀ, ਫਿਰ ਤਾਂ ਕੰਮ ਜ਼ਿਆਦਾ ਖਰਾਬ ਹੋ ਜਾਣਾ। ਫਿਰ ਤਾਂ ਸਾਰਾ ਹੀ ਸਮਝ ਲਓ ਕੰਮ ਖਰਾਬ ਹੀ ਹੋ ਜਾਣਾ ਫਿਰ ਤਾਂ।
मजाक नहीं करते, जाके देखिएगा ना छल्ली।
ਹਾਂ ਹਾਂ
ਉਹ ਚੱਕਰ ਪਤਾ ਕਿਆ, ਜਿੱਥੇ ਵਾਢਾ ਲਾਇਆ ਵਾ ਏ, ਜਾਨਵਰ ਮੂਹਰੇ ਮੂਹਰੇ ਦੇ ਵਾਢੇ 'ਤੇ ਬਹਿ ਜਾਂਦੇ ਆ।
ਹਾਂ
ਪੰਜ ਚਾਰ ਹੋਰ ਗਾਹਾਂ ਬਹਿ ਗਏ, ਇੱਕ ਤਾਂ ਉੱਥੇ ਜਾਮਣਾ ਜੁਮਣਾ ਪਪੂਲਰ ਪਪਾਲਰ ਆ, ਉਹ ਚੀਜ਼ਾਂ ਕਰਦੇ ਛਾਵਾਂ ਕਰਦਾ ਮਾੜਾ ਮੋਟਾ ਨਾਲ ਯਾਰ, ਸਾਈਡਾਂ ਸੂਡਾਂ ਦਾ ਜਾਨਵਰ ਖਾਣੀ ਆ।
ਹਾਂ, ਆਹੋ, ਉਹ ਮਾੜੀਆਂ ਮੋਟੀਆਂ ਦਾ ਹੁਣ ਜਾਨਵਰਾਂ ਨੇ ਵੀ ਖਾਣਾ ਹੀ ਆ ਕੁਛ ਹੈਂ।
ਖਾਣਾ ਹੀ ਆ ਹੋਰ, ਹੁਣ ਇਹ ਥੋੜੀ ਆ ਵੀ ਜੇ ਛੱਲੀ ਲੱਗੀ ਵੀ ਆ ਕੋਈ ਜਾਨਵਰ ਪਾਊਗਾ ਨਹੀਂ। ਹਰੇਕ ਚੀਜ਼ ਆ ਯਾਰ, ਹੁਣ ਵਿੱਚ ਸੂਰ ਵੀ ਤੋੜਦੇ ਆ, ਨੀਲ ਗਾਏ ਵੀ ਆਉਂਦੀ ਆ।
ਹਾਂ,
ਇਹ ਕਿਹੜੇ ਮਾੜੀ ਮੋਟੀ ਚਾਰ ਕਿੱਲਿਆਂ ਨੂੰ ਹੁਣ ਕਿੱਥੇ ਰਾਖੀ ਕਰ ਲਈਏ?
ਆਹੋ, ਹੂੰ,
ਆਲੇ ਦੁਆਲੇ ਜੀਰੀਆਂ ਲੱਗੀਆਂ ਵਾ, ਕਿਆ ਬੰਦਾ ਚਾਰ ਕਿੱਲਿਆਂ ਨੂੰ ਤਾਰ ਘੁਮਾ ਦੇਵਾ।
ਲਾਹੌਰ ਤਾਰ ਕਿਤੇ ਸੌਖੀ ਘੁੰਮਣੀ ਚਾਰ ਕਿੱਲਿਆਂ ਨੂੰ। ਨਾਲੇ ਤਾਰ ਤਾਂ ਤਾਂ ਘਮਾਈਏ ਯਾਰ ਬਈ ਹਰੇਕ ਫਸਲ ਨੂੰ ਤਾਰ ਦੀ ਲੋੜ ਆ।
ਉਹੀ ਤਾਂ ਗੱਲ
ਹੁਣ ਜੀਰੀ ਦੇ ਜੀਰੀ ਨੂੰ ਜੀਰੀ ਨੂੰ ਕਾਹਦੀ ਤਾਰ ਦੀ ਲੋੜ ਆ? ਫੇਰ ਇਕੱਠੀ ਕਰੀ ਜਾਓ ਜੀ।
ਜਿਹਦੇ ਕਰਮਾਂ 'ਚ ਦਾਣਾ
ਜੇ ਹੁਣ ਜਾਨਵਰਾਂ ਦੇ ਕਰਮਾਂ 'ਚ ਲਿਖਿਆ ਵਾ ਉਹਨਾਂ ਨੇ ਵੀ ਖਾਣਾ ਹੀ ਆ।
ਜਾਨਵਰ ਨੇ ਵੀ ਵਿਚਾਰੇ ਨੇ ਖਾਣਾ ਹੀ ਆ, ਉਹਨਾਂ ਨੇ ਕਿਹੜੇ ਭੁੱਖੇ ਮਰਨਾ।
ਹਾਂ ਉਹੀ
ਕਿਤੇ ਤਾਂ ਉਹਨਾਂ ਨੂੰ ਰੋਟੀ ਮਿਲਣੀ ਰੱਬ ਨੇ ਦੇਣੀ ਉਹ ਦੇਣੀ ਆ।
ਉਹੀ ਤਾਂ ਗੱਲ ਹੈ। ਪਰ ਬਾਈ ਪਾਣੀ ਰੋਪੜ ਤਾਂ ਬਹੁਤ ਆ, ਮੈਂ ਤਾਂ ਮੈਂ ਕਹਿੰਦਾ ਵੀ ਡੇਢ ਦੋ ਘੰਟੇ ਦੇਖ ਲਾ ਮੈਂ ਤਾਂ ਹਟਿਆ ਹੀ ਨਹੀਂ ਮੀਂਹ ਪੂਰਾ।
ਹਾਂ ਹਾਂ, ਇੱਥੇ ਵੀ ਬਹੁਤ
ਪੂਰੇ ਵੀ ਉਨਾ ਹੀ ਪੈ ਗਿਆ, ਪੂਰੇ ਵੀ ਉਨਾ
ਹਾਂ
ਪੈ ਗਿਆ।
ਹੀ ਪੈ ਗਿਆ।
ਆ ਬੂਟ ਮੈਂ ਮੈਂ ਜਮਾਂ ਹੀ ਗਾਚਾ ਪਾਣੀ 'ਚ ਇੱਕਣਾ ਹੀ ਲੰਘਣਾ ਪਿਆ ਪਾਣੀ ਫੁੱਟ ਫੁੱਟ ਵਿੱਚ ਨੂੰ ਮੂਰੀਆਂ ਚੜਾ ਕੇ।
ਇਹ ਦੱਸ,
ਜਦ ਯਾਰ ਸਵੇਰੇ ਮੀਂਹ ਆਇਆ, ਜਦ ਟਰਾਲਾ ਇੱਕ ਭਰ ਲਿਆ ਤਾ, ਬਸ ਇਹੀ ਪੌਣਾ ਕੁ ਟਰਾਲਾ ਹੋਇਆ ਤਾਂ ਇੰਨੇ ਨੂੰ ਮੀਂਹ ਆ ਗਿਆ, ਰੁਕ ਗਏ ਫਿਰ।
ਹੂੰ
ਬਸ ਜਦ ਹੀ ਮੀਂਹ ਮੈਂ ਦੋ ਘੰਟੇ ਸਾਨੂੰ ਉਰੇ ਟਰਾਲਾ ਕੱਢਣ ਨੂੰ ਲੱਗ ਗਏ।
ਅੱਛਾ,
ਹੁਣ ਕੱਪੜੇ ਬਦਲ ਕੇ ਆ ਕੇ ਰੋਟੀ ਖਾਧੀ ਆ ਮੈਂ, ਜਦ ਹੀ ਲੱਗਿਆ ਮੈਂ।
ਉਹ ਮੈਂ ਇੱਕ ਦੋ ਵਾਰ ਕਰਿਆ ਫੋਨ ਤਾਂ ਹੀ ਘਰਦਿਆਂ ਨੇ ਉਹ ਚੱਕੇ।
ਫੋਨ ਅੰਦਰ ਇਹਦਾ ਫੋਨ ਮੇਰੇ ਕੋਲ ਪੁੱਛਣਾ, ਮੀਂਹ ਪਈ ਗਿਆ ਬਹੁਤ।
ਫੋਨ ਅੰਦਰ ਹੀ ਰੱਖਿਆ ਵਾ ਤੇਰੇ।
ਹੂੰ ਬੱਦਲ ਤਾਂ ਹਜੇ ਵੀ ਬਹੁਤ ਹੋਇਆ ਪਿਆ, ਕਾਲੀ ਘਟਾ ਚੜੀ ਪਈ ਆ, ਕੁਛ ਨਹੀਂ ਪਤਾ ਇਹਦਾ ਹਜੇ ਵੀ ਪੈ ਕੇ ਜਾਊਗਾ, ਇਹ ਐ ਨਹੀਂ ਜਾਂਦਾ।
ਓਏ ਚਾਚੂ ਕਹਾਂ ਗਿਆ? ਇਹਦੇ ਦੇਖੀਏ ਤਾਂ।
ਹਾਂਜੀ ਓ ਲੱਡੂ ਜਾਂਦਾ ਕਾ ਕਰਦਾ ਏ।
ਲੈ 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 ਲੈ, ਕਿੱਥੇ ਚਾਚੂ? ਚਾਚੂ ਕਿੱਥੇ?
ਤੇ ਚੱਲ
ਜਦ ਮੈਂ ਖੇਤ ਨੂੰ ਜਾਇਆ, ਮੈਂ ਮੋਟਰ ਬੰਦ ਕਰਿਆ।
ਮੋਟਰ ਮੂਟਰ ਦਾ ਹੁਣ ਕਰਿਆ ਬੰਦ, ਹੁਣ ਤਾਂ ਇਹ ਹਜੇ ਵੀ ਨਹੀਂ ਜਾਂਦਾ, ਹਜੇ ਵੀ ਪੈ ਕੇ ਜਾਊਂ, ਕਾਲੀ ਘਟਾ ਹੋਈ ਪਈ ਆ। ਤੇ ਇੱਕ ਪਾਸੇ ਨੂੰ ਮੀਂਹ ਨੇ ਉਦਾਂ ਫਾਇਦਾ ਵੀ ਬਹੁਤ ਕਰਤਾ ਜੀਰੀ ਜੂਰੀ ਦਾ,
एक पास एक घटा भी लगा दिया।
ਇੱਕ ਪਾਸੇ ਘਾਟਾ ਵੀ ਲਾਤਾ।
ਮੀਂਹ ਦਾ ਆਇਆ ਯਾਰ ਹਰੇਕ ਦਾ, ਜੇ ਅੱਜ ਦੀ ਦਿਹਾੜੀ ਕਿਤੇ ਦੇ ਦਿੰਦਾ ਚਾਰ ਪੈ ਗਿਆ ਤਾਂ।
ਹਾਂ ਚਾਰ ਕੁ ਘੰਟੇ ਹੀ ਦੇ ਦਿੰਦਾ।
हाँ आ, हाँ, आज का दिहाड़ी रुकने के बाद में अचार पे जाना।
ਹਾਂ ਚਾਰ ਕੁ ਘੰਟੇ ਹੀ ਮਿਲ ਜਾਂਦੇ ਯਾਰ ਚਾਰ, ਕਿਉਂਕਿ ਉਹ ਹਾਂ ਹੋਰ ਵਿਹਲੇ ਹੋ ਜਾਣਾ ਦਾ।
हाँ, टेंशन खत्म।
ਲੰਬੇ ਘੇਰੇ ਤੇ ਉਹਨੇ ਕਿੱਥੇ ਟਾਈਮ ਲਾਉਣਾ ਦਾ ਮਸ਼ੀਨ ਵਾਲੇ ਨੇ,
ਹਾਂ ਹੋਰ ਹੋਰ ਉਹੋ ਜਿਹਾ ਖੇਤ ਤਾਂ ਉਹਨਾਂ ਨੂੰ ਚਾਹੀਦਾ ਸਗੋਂ, ਇੱਕ ਵਾਰ ਰੱਖ ਕੇ ਉਹ ਜਾ ਕੇ ਰੁਕਣਾ
ਉਹੋ ਜਿਹਾ ਖੇਤ ਤਾਂ ਉਹਨਾਂ ਨੂੰ ਚਾਹੀਦਾ।
<laughs> हाँ, जाते रहो आते रहो।
ਤਿੰਨ ਕਿੱਲਿਆਂ ਦੀ ਲਾਮ ਪਰ ਜਾਂਦੇ ਹੀ ਰਹੋ।
हाँ,
ਉਹੋ ਜਿਹਾ ਖੇਤ ਤਾਂ ਉਹ ਬਹੁਤ ਵਧੀਆ।
ਰਸਤਾ ਬਹੁਤ ਟੌਪ ਦਾ, ਮੈਂ ਤਾਂ ਖੇਤਾਂ 'ਚ ਵੀ ਕੱਢਤਾ ਤਾ ਰਸਤਾ ਸਿਰੇ ਤੇ ਸਿਰੇ ਤੱਕ।
ਅੱਛਾ
ਬੂਟੇ ਵਾਲਾ ਵਾਹ ਕੇ ਉਹਦੇ ਗਾਂ ਸੰਤੂਰੀ ਵਾਲਾ ਵਿਹਲਾ ਤਾਂ ਮੈਂ ਤਾਂ ਵਿੱਚੇ ਵਿੱਚ ਰਸਤਾ ਬਣਾ ਤਾ ਸਾਰਾ। ਮੈਂ ਕਿਹਾ ਜਮੀ ਨੇੜੇ ਪੈਣਾ, ਮੈਨੂੰ ਪਤਾ ਵੀ ਉੱਥੇ ਟਰਾਲੀ ਭਰਨੇ ਨੂੰ ਟਾਈਮ ਨਹੀਂ ਲੱਗਣਾ, ਉਹਦਾ ਲੰਬੇ ਘੇਰੇ ਆ।
ਹਾਂ ਹਾਂ
ਮੈਂ ਕਿਹਾ ਅਗਲਾ ਤੂੰ ਕਹਿੰਦਾ ਏਡੀ ਦੂਰ ਨੂੰ ਪਿੰਡ ਮਾ ਆਉਣ ਆਉਣ ਤੇ ਇੱਕ ਯਾਰ ਕਿਸੇ ਦਾ ਮੋਟਰਸਾਈਕਲ ਖੜਾ, ਗੱਡੀ ਕਿਸੇ ਦੀ ਰਸਤੇ ਮੈਂ ਖੜੀ ਮਾਰਾਈ ਉਹ ਹੌਰਨ।
ਹਾਂ
ਮੈਂ ਕਿਹਾ ਤੂੰ ਇੱਧਰ ਨੂੰ ਮੈਂ ਕੱਢ ਯਾਰ ਖੇਤਾਂ 'ਚ ਨੂੰ ਮੈਂ ਵਿੱਚ ਨੂੰ ਮੈਂ ਸਾਰਾ ਕੰਮ ਲੋਟ ਆ ਗਿਆ ਤਾ।
ਹਾਂ ਸਾਰਾ ਕੰਮ ਲੋਟ ਤਾ। ਚੱਲ ਹੁਣ ਕਰ ਵੀ ਕਿਆ ਸਕਦੇ ਯਾਰ, ਇਹ ਰੱਬ ਦੇ ਮੂਹਰੇ ਹੁਣ ਜ਼ੋਰ ਨਹੀਂ ਨਾ ਹੈਗਾ, ਪਵਾ ਦੇ ਹੱਥ, ਪਰ ਹੁਣ ਕੁਛ ਨਹੀਂ ਕਹਿ ਸਕਦੇ।
लीजिए तो थोड़ा।
ਚਲੋ ਕੋਈ ਗੱਲ ਨਹੀਂ, ਹੁਣ ਜੋ ਹੋਣਾ ਤਾਂ ਹੋ ਗਿਆ। ਤੇ ਲਓ ਜੀ ਬਾਕੀ ਹੁਣ ਮੀਂਹ ਦਾ ਤਾਂ ਭਾਈ ਹੋਰ ਕੁਛ ਨਹੀਂ ਪਤਾ ਹਜੇ ਹੋਰ ਕਿੰਨਾ ਕੁ ਪੈ ਜਾਣਾ ਹਨਾ। ਹਾਏ ਮੇਰੇ ਖਿਆਲ ਨਾਲ ਹੁਣ ਗੱਡੀ ਦਾ ਵੀ ਕੰਮ ਜਿਹਾ ਛਿੜ ਗਿਆ, ਉਹ ਵੀ ਮੈਨੂੰ ਪੇਚ ਜੇ ਉਹਦੇ ਲਵਾਉਣੇ ਪੈਣੇ ਆ, ਕਿਉਂਕਿ ਲੋਕ ਤਾਂ ਹੁਣ ਟੁੱਟ ਗਏ, ਪੇਚਾਂ ਵਾਲੇ ਕੰਮ ਚਲਾਉਣਾ ਪੈਣਾ, ਪੇਚੇ ਕੱਸਣੇ ਪੈਣੇ ਇਹਨੂੰ। ਚਲੋ ਦੇਖਦੇ ਆਂ ਬਾਕੀ ਕੀ ਬਣਦਾ ਜੀ। ਹੈਂ ਲਓ ਜੀ ਬਾਈ ਮੀਂਹ ਨਹੀਂ ਹਟਣ ਦਾ ਨਾਮ ਲੈ ਰਿਹਾ। ਹਾਂ ਮੀਂਹ ਫੇਰ ਪੂਰੇ ਜ਼ੋਰ ਦਾ ਆ ਗਿਆ ਨਾ, ਇੱਧਰ ਬਿੱਟੂ ਨਾਮ ਲੈ ਰਿਹਾ ਹਟਣੇ ਦਾ, ਕਹਿੰਦਾ ਅੱਜ ਕਰ ਦੇਣੇ ਕੱਖੇ ਕੱਖ ਮੈਂ ਮੂਹਰੇ।
ਭਾਈ ਹੁਣ ਤਾਂ
ਹੈਂ ਲਓ ਜੀ ਟੋਕਾ ਫਿਰ ਹੁਣ ਖੁੱਲ੍ਹਾ ਹੀ ਚੱਲੂ, ਹੁਣ ਨੇਰਾ ਹੀ ਚੱਲਣਾ ਹੁਣ ਦੋ ਦਿਨ।
ਮੀਂਹ ਕਹਿੰਦਾ ਤੁਹਾਡਾ ਦੇਣਾ ਕਿਆ ਜੇ ਮੈਂ ਰੁਕ ਜਾਵਾਂ। ਦੇਖ ਸਕਦੇ ਆ ਤੁਸੀਂ ਬਾਈ, ਜਿਹੜੇ ਹਿਸਾਬ ਕੇ ਘਟਾ ਚੜੀ ਵੀ ਆ, ਇਹ ਨਹੀਂ ਸੌਖਾ ਜਿਹਾ ਰੁਕਦਾ ਹੁਣ। ਲਓ ਜੀ, ਜੋਰਾਂ ਸ਼ੋਰਾਂ ਤੇ ਹੁਣ ਟੋਕਾ ਵੈਸੇ ਮਸ਼ੀਨ ਨੇ ਵਧੀਆ ਕਰਿਆ ਹੋਇਆ, ਇੱਕ ਨੰਬਰ ਐਨ ਬਰੀਕ ਟੋਕਾ, ਆਹੀ ਇਹੋ ਜਿਹਾ ਹੀ ਟੋਕਾ ਚਾਹੀਦਾ। ਚਲੋ ਇੰਨਾ ਸ਼ੁਕਰ ਹਜੇ ਇੱਕੇ ਟਰਾਲੀ ਬਣੀ ਤੀ, ਜੇ ਜ਼ਿਆਦਾ ਹੁੰਦੀਆਂ ਫੇਰ ਟਰੈਕਟਰ ਟਰੂਟਰ ਫਸ ਜਾਂਦੇ, ਔਖਾ ਹੋ ਜਾਂਦਾ ਫੇਰ ਕੱਢਣਾ ਟਰੈਕਟਰ ਨੂੰ। ਤੇ ਬਾਕੀ ਬਾਬਾ ਨਾਨਕ ਰੱਖੇ ਸੁੱਖ। ਚਲੋ ਇੱਕ ਪਾਸੇ ਨੂੰ ਫਾਇਦਾ ਵੀ ਹੋਇਆ, ਜੀਰੀਆਂ ਦਾ ਫਾਇਦਾ ਵੀ ਬਹੁਤ ਹੋ ਗਿਆ ਭਾਈ, ਹਨਾ। ਤੇ ਬਾਕੀ ਚਲੋ।